ਸਤਿ ਸ੍ਰੀ ਅਕਾਲ ਜੀ ਸਾਰੇ ਮੇਰੇ ਭੈਣ ਭਰਾਵਾਂ ਨੂੰ। ਕਿਵੇਂ ਹੋ ਜੀ ਤੁਸੀਂ ਸਾਰੇ? ਠੀਕ ਠਾਕ? ਅਸੀਂ ਵੀ ਠੀਕ ਹਾਂ ਜੀ। ਵਾਹਿਗੁਰੂ ਜੀ ਚੜ੍ਹਦੀ ਕਲਾ 'ਚ ਰੱਖੇ ਸਭ ਨੂੰ। ਅੱਜ ਮੈਂ ਹੇਅਰ ਮਾਸਕ ਤਿਆਰ ਕਰਾਂਗੇ। ਮੈਂ ਹੇਅਰ ਮਾਸਕ ਲੱਗੀ ਸੀ ਲਗਾਉਣ, ਤਾਂ ਮੈਂ ਸੋਚਿਆ ਆਪਣੀਆਂ ਭੈਣਾਂ ਨੂੰ ਵੀ ਦੱਸ ਦਿਆਂ ਕਿ ਤੁਸੀਂ ਵੀ ਇਹ ਵੀਕ ਦੇ ਵਿੱਚ ਇੱਕ ਵਾਰ ਇਹ ਹੇਅਰ ਮਾਸਕ ਲਗਾਓ। ਗਰਮੀ ਜਿਵੇਂ ਬਹੁਤ ਜ਼ਿਆਦਾ ਹੈ ਨਾ, ਸਾਨੂੰ ਬਹੁਤ ਹੀ ਪਸੀਨਾ ਆਉਂਦਾ, ਇਚਿੰਗ ਵਗੈਰਾ, ਜਿਵੇਂ ਖਾਰਸ਼ ਵਗੈਰਾ ਬਹੁਤ ਜ਼ਿਆਦਾ ਹੋ ਰਹੀ ਹੈ ਸਿਰ ਦੇ ਵਿੱਚ, ਜਾਂ ਤੁਹਾਡੇ ਹੇਅਰ ਫੋਲ ਬਹੁਤ ਹੋ ਰਿਹਾ, ਇਸ ਨੂੰ ਇਹ ਕੰਟਰੋਲ ਕਰੇਗਾ। ਆਜੋ ਹੁਣ ਮੈਂ ਤੁਹਾਨੂੰ ਦੱਸਦੀ ਅਸੀਂ ਕਿਹੜੀ ਕਿਹੜੀ ਚੀਜ਼ ਲੈਣੀ ਆ ਹੇਅਰ ਮਾਸਕ ਦੇ ਲਈ। ਪਹਿਲਾਂ ਅਸੀਂ ਲਵਾਂਗੇ ਜੀ ਦਹੀਂ। ਤੁਹਾਨੂੰ ਪਤਾ ਆ, ਸਾਡੇ ਨਾਨੀ ਦਾਦੀ ਜਿਵੇਂ ਸਾਰੇ ਹਨਾ, ਉਹ ਦਹੀਂ ਦੇ ਨਾਲ ਹੀ ਸਿਰ ਨੂੰ ਆਪਣੇ ਨੂੰ ਵਾਸ਼ ਕਰਦੇ ਸੀ, ਕਲੀਨ ਕਰਦੇ ਹੁੰਦੇ ਸੀ। ਅਸੀਂ ਹੁਣ ਸ਼ੈਂਪੂ ਵਗੈਰਾ ਕਰਨ ਲੱਗੇ ਆ, ਕੈਮੀਕਲ ਵਾਲੇ ਸ਼ੈਂਪੂ ਲੈ ਕੇ ਆ ਜਾਂਦੇ ਹਾਂ। ਦੇਖਾ ਦੇਖੀ ਕਿ ਇੱਕ ਜਣੇ ਨੇ ਲਿਆਂਦਾ, ਅਸੀਂ ਵੀ ਲੈ ਆਈਏ, ਇਹਦਾ ਰਿਜ਼ਲਟ ਵਧੀਆ ਆਵੇਗਾ। ਕੋਈ ਵਧੀਆ ਰਿਜ਼ਲਟ ਨਹੀਂ ਗਾ ਆਉਂਦਾ ਸ਼ੈਂਪੂ ਦਾ, ਕੰਡੀਸ਼ਨਰ ਜੋ ਵੀ ਤੁਸੀਂ ਲਗਾਉਂਦੇ ਜੇ। ਤੁਸੀਂ ਇਹ ਦਹੀਂ ਦਾ ਮਤਲਬ ਮਾਸਕ ਲਗਾਓ ਵੀਕ ਦੇ ਇੱਕ ਦਿਨ। ਇੱਕ ਦਿਨ ਲਗਾਓਗੇ, ਤੁਹਾਨੂੰ ਫਿਰ ਆਇਲ ਲਗਾਉਣ ਦੀ ਸਿਰ ਦੇ ਵਿੱਚ ਕੋਈ ਜ਼ਰੂਰਤ ਵੀ ਨਹੀਂ ਪੈਣੀ ਇੱਕ ਹਫ਼ਤਾ। ਹਫ਼ਤੇ ਬਾਅਦ ਫਿਰ ਤੁਸੀਂ ਇਹ ਮਾਸਕ ਲਗਾ ਸਕਦੇ ਜੇ। ਟਰਾਈ ਕਰਕੇ ਦੇਖੋ ਤਾਂ ਰਿਜ਼ਲਟ ਬਹੁਤ ਵਧੀਆ ਆਵੇਗਾ। ਉਹਨਾਂ ਦੇ ਦੇਖੋ ਵਾਲ ਕਿਵੇਂ ਹਨਾ ਕਾਲੇ ਹੁੰਦੇ ਸੀ ਉਹਨਾਂ ਦੇ, ਜਿਵੇਂ ਉਹ ਮਤਲਬ 50-60 ਦੀ ਏਜ ਤੇ ਹੋ ਜਾਂਦੇ, ਫਿਰ ਵਾਈਟ ਹੁੰਦੇ ਸੀ ਵਾਲ। ਹੁਣ ਤਾਂ ਦੇਖ ਲਓ, ਛੋਟੇ ਛੋਟੇ ਬੱਚਿਆਂ ਦੇ ਵੀ ਵਾਲ ਨਾ ਗ੍ਰੇ ਹੋ ਗਏ ਨੇ। ਬਹੁਤ ਜਲਦੀ ਵਾਲ ਗ੍ਰੇ ਹੋ ਰਹੇ ਨੇ ਬੱਚਿਆਂ ਦੇ। ਹੁਣ ਸਿਆਣਿਆਂ ਦੇ ਤੇ ਚਲੋ ਹੋਣੇ ਹੀ ਆ, ਬੱਚਿਆਂ ਦੇ ਵੀ ਵਾਲ ਬਹੁਤ ਹੀ ਗ੍ਰੇ ਹੋ ਰਹੇ ਨੇ। ਤੁਸੀਂ ਬੱਚਿਆਂ ਨੂੰ ਵੀ ਦਹੀਂ ਦੇ ਨਾਲ ਹੀ ਉਹਨਾਂ ਦਾ ਸਿਰ ਨੂੰ ਵਾਸ਼ ਕਰਿਆ ਕਰੋ। ਦਹੀਂ ਬਹੁਤ ਹੀ ਵਧੀਆ ਮੋਇਸਚਰਾਈਜ਼ ਕਰਦਾ ਤੁਹਾਡੀ ਸਕਿਨ ਨੂੰ, ਤਾਂ ਜਿਵੇਂ ਤੁਹਾਡੀ ਕੋਈ ਵੀ ਡੈਂਡਰਫ ਦੀ ਪ੍ਰੋਬਲਮ ਹੈ, ਉਸ ਨੂੰ ਵੀ ਦੂਰ ਕਰੇਗਾ ਦਹੀਂ। ਇੱਕ ਅਸੀਂ ਲਵਾਂਗੇ ਜੀ ਲੈਮਨ। ਦੇਖ ਲਓ, ਲੈਮਨ ਲਵਾਂਗੇ। ਹੁਣ ਅਸੀਂ ਇਸ ਨੂੰ ਬਣਾਉਂਦੇ ਹਾਂ, ਅਸੀਂ ਕਿਵੇਂ ਮਾਸਕ ਤਿਆਰ ਕਰਨਾ ਤੇ ਕਿਵੇਂ ਲਗਾਉਣਾ। ਤੁਸੀਂ ਸਾਰੀ ਵੀਡੀਓ ਨੂੰ ਦੇਖਣਾ, ਸਕਿਪ ਮਤ ਕਰਿਆ ਕਰੋ, ਫਿਰ ਤੁਹਾਨੂੰ ਪਤਾ ਨਹੀਂ ਚੱਲੇਗਾ ਕਿ ਕਿਵੇਂ ਅਸੀਂ ਲਗਾਉਣਾ, ਕਿਵੇਂ ਉਤਾਰਨਾ ਆ। ਦੇਖ ਲਿਓ ਪੂਰੀ ਵੀਡੀਓ ਤੁਸੀਂ। ਹਾਂਜੀ, ਮੈਂ ਥੋੜਾ ਵੱਡਾ ਬੋਲ ਲੈ ਲਿਆ। ਬੋਲ ਨੂੰ ਪਹਿਲਾਂ ਤੁਸੀਂ ਕਲੀਨ ਕਰਨਾ ਚੰਗੀ ਤਰ੍ਹਾਂ। ਜਿੰਨਾ ਕੁ ਤੁਹਾਨੂੰ ਦਹੀਂ ਚਾਹੀਦਾ, ਤੁਹਾਡੀ ਲੈਂਥ ਵਾਲਾਂ ਦੇ ਹਿਸਾਬ ਨਾਲ, ਜਿੰਨੀ ਕੁ ਤੁਹਾਡੀ ਲੈਂਥ ਆ ਨਾ, ਓਨਾ ਕੁ ਤੁਸੀਂ ਦਹੀਂ ਇਹਦੇ ਵਿੱਚ ਐਡ ਕਰ ਲਓ। ਫਿਰ ਅਸੀਂ ਲੈਮਨ ਨੂੰ ਐਡ ਕਰਾਂਗੇ। ਲੈਮਨ ਕੋਈ ਤੁਹਾਡੇ ਵਾਲਾਂ ਨੂੰ ਸਫੇਦ ਨਹੀਂ ਕਰੇਗਾ। ਕਈ ਲੋਕ ਬੋਲਦੇ ਆ ਨਾ, ਲੈਮਨ ਵਾਲ ਸਫੇਦ ਕਰਦਾ, ਨਹੀਂ ਕਰਦਾ ਜੀ। ਤੁਹਾਡੇ ਡੈਂਡਰਫ ਦੀ ਪ੍ਰੋਬਲਮ ਆ, ਕੋਈ ਇਚਿੰਗ ਦੀ ਪ੍ਰੋਬਲਮ, ਬਹੁਤ ਖਾਰਸ਼ ਹੁੰਦੀ ਆ ਸਿਰ ਦੇ ਵਿੱਚ, ਗਰਮੀ ਕਰਕੇ ਨਾ ਪਸੀਨੇ ਦੇ ਕਾਰਨ ਖਾਰਸ਼ ਬਹੁਤ ਹੋ ਰਹੀ ਆ, ਉਸ ਨੂੰ ਠੀਕ ਕਰੇਗਾ ਜੀ ਲੈਮਨ। ਬਹੁਤ ਵਧੀਆ, ਤੁਸੀਂ ਲਗਾ ਕੇ ਦੇਖੋ। ਡੈਂਡਰਫ ਵਾਸਤੇ ਤਾਂ ਬੈਸਟ ਹੈ ਜੀ ਲੈਮਨ। ਦੋਨੇ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਲਾ ਲਓ। ਹੁਣ ਅਸੀਂ ਇਹਦੇ ਵਿੱਚ ਐਡ ਕਰਾਂਗੇ ਜੀ ਸਰਸੋਂ ਦਾ ਤੇਲ। ਘਰ ਵਿੱਚ ਹੁੰਦਾ ਹੀ ਹੈ ਸਾਰਿਆਂ ਦੇ। ਇਹ ਸਾਡੇ ਘਰ ਦੀ ਹੈ ਜੀ। ਤੁਸੀਂ ਵੀ ਘਰ ਦਾ ਹੀ ਤੇਲ ਲਿਆ ਆਪਣਾ ਬਣਵਾ ਕੇ ਫਿਰ ਤੁਸੀਂ ਇਸ ਨੂੰ ਐਡ ਕਰਨਾ ਆ। ਬਹੁਤ ਹੀ ਵਧੀਆ ਹੈ ਜੀ ਸਰਸੋਂ ਦਾ ਤੇਲ।
ਇਹਨੂੰ ਹੁਣ ਥੋੜਾ ਬਲੈਂਡ ਕਰ ਲਓ ਤੁਸੀਂ, ਤਾਂ ਜੋ ਇਹ ਸਾਰੀਆਂ ਚੀਜ਼ਾਂ ਆਪਸ ਵਿੱਚ ਮਿਲ ਜਾਣ। ਇਹਨੂੰ ਅਸੀਂ ਚੰਗੀ ਤਰ੍ਹਾਂ ਬਲੈਂਡ ਕਰਾਂਗੇ, ਫਿਰ ਮੈਂ ਤੁਹਾਨੂੰ ਦਿਖਾਉਣੀ ਹੈ ਇਸ ਪੈਕ ਨੂੰ। ਹਾਂਜੀ, ਦੇਖੋ ਜੀ, ਮੈਂ ਇਹਨੂੰ ਬਲੈਂਡ ਕਰ ਲਿਆ। ਤੁਸੀਂ ਵੀ ਇੰਜ ਬਲੈਂਡ ਕਰ ਲੈਣਾ, ਆਪਸ ਵਿੱਚ ਸਾਰੀਆਂ ਚੀਜ਼ਾਂ ਮਿਲ ਜਾਣ। ਇਹ ਥੋੜਾ ਫਿਰ ਲਿਕਵਿਡ ਹੋ ਜਾਏਗਾ ਨਾ ਜਦੋਂ ਬਲੈਂਡ ਹੋ ਜਾਏਗਾ। ਬਹੁਤ ਵਧੀਆ ਇਹ ਮਾਸਕ ਹੈ ਜੀ। ਇਹ ਮਾਸਕ ਤੁਸੀਂ ਵੀਕ ਦੇ ਇੱਕ ਦਿਨ ਵਿੱਚ ਲਗਾਉਣਾ ਆ ਤੇ ਰਿਜ਼ਲਟ ਬਹੁਤ ਹੀ ਵਧੀਆ ਆਏਗਾ। ਜਦੋਂ ਤੁਸੀਂ ਇਸ ਮਾਸਕ ਨੂੰ ਲਗਾਓਗੇ, ਤੁਹਾਡੀ ਸਕੈਲਪ ਜਿਹੜੀ ਉਹ ਸਟਰੋਂਗ ਹੋਵੇਗੀ। ਸਟਰੋਂਗ ਹੋਣ ਦੇ ਨਾਲ ਤੁਹਾਡੇ ਵਾਲ ਬਿਲਕੁਲ ਹੀ ਨਹੀਂ ਝੜਨਗੇ। ਜੇ ਸਾਡੇ ਮਤਲਬ ਰੂਟ ਬਿਲਕੁਲ ਸਟਰੋਂਗ ਹੈ ਨਾ, ਤੇ ਵਾਲ ਨਹੀਂ ਝੜਨਗੇ। ਬਾਕੀ ਜਦੋਂ ਵੀ ਤੁਸੀਂ ਸਿਰ ਨੂੰ, ਜਿਵੇਂ ਤੁਸੀਂ ਸਿਰ ਨੂੰ ਸਾਫ਼ ਕਰਦੇ ਜੇ, ਕਲੀਨ ਕਰਦੇ ਜੇ, ਧੋਂਦੇ ਜੇ, ਬਾਅਦ ਵਿੱਚ ਕੰਘੀ ਨਾ ਫੇਰਿਆ ਕਰੋ ਗਿੱਲੇ ਵਾਲਾਂ ਦੇ ਵਿੱਚ। ਬਿਲਕੁਲ ਉਹਨਾਂ ਨੂੰ ਡਰਾਈ ਕਰਕੇ ਫਿਰ ਹੀ ਕੰਘੀ ਲਗਾਇਆ ਕਰੋ ਵਾਲਾਂ ਦੇ ਵਿੱਚ। ਹਾਂਜੀ, ਹੁਣ ਮੈਂ ਇਹਦੇ ਵਿੱਚ ਇੱਕ ਚਮਚਾ ਆਂਵਲੇ ਦਾ ਤੇ ਸਿੱਕਾਕਾਈ ਦਾ, ਦੋਨਾਂ ਦਾ ਮਿਕਸ ਕਰਕੇ ਰੱਖਿਆ ਹੋਇਆ, ਉਹ ਪਾਵਾਂਗੇ ਆਪਾਂ। ਇੱਕ ਵਾਰ ਮੈਂ ਇਹਨੂੰ ਫੇਰ ਬਲੈਂਡ ਕਰਨਾ ਹੈ ਜੀ। ਜੇ ਤਾਂ ਚੰਗੀ ਤਰ੍ਹਾਂ ਹੋ ਜਾਂਦਾ ਠੀਕ ਹੈ, ਨਹੀਂ ਤਾਂ ਇਸ ਨੂੰ ਤੁਸੀਂ ਫਿਰ ਬਲੈਂਡ ਕਰ ਲਓ। ਬਹੁਤ ਹੀ ਵਧੀਆ ਮਾਸਕ ਤਿਆਰ ਹੋ ਗਿਆ ਸਾਡਾ। ਫਿਰ ਮੈਂ ਇਹਦੇ ਵਿੱਚ ਪਾਵਾਂਗੀ ਜੀ ਮੁਲਤਾਨੀ ਮਿੱਟੀ। ਮੁਲਤਾਨੀ ਮਿੱਟੀ ਵੀ ਬੈਸਟ ਹੈ ਸਾਡੇ ਵਾਲਾਂ ਵਾਸਤੇ। ਤੁਹਾਡੇ ਫੇਸ ਤੇ ਜਿਵੇਂ ਆਉਂਦਾ ਨਾ ਓਇਲ, ਉਸ ਨੂੰ ਮੁਲਤਾਨੀ ਮਿੱਟੀ ਠੀਕ ਕਰਦੀ ਹੈ। ਇਵੇਂ ਹੀ ਤੁਹਾਡੇ ਮਤਲਬ ਵਾਲਾਂ ਦੇ ਸਕੈਲਪ ਦੇ ਜੋ ਆਇਲ ਆ ਰਿਹਾ, ਉਸ ਨੂੰ ਵੀ ਠੀਕ ਕਰੇਗੀ। ਬਹੁਤ ਹੀ ਵਧੀਆ ਹੈ ਜੀ। ਇਵੇਂ ਤੁਸੀਂ ਬਣਾ ਕੇ ਵੀਕ ਦੇ ਇੱਕ ਦਿਨ ਵਿੱਚ ਇਸ ਨੂੰ ਲਗਾਉਣਾ ਆ, ਤੁਹਾਡੇ ਵਾਲ ਬਿਲਕੁਲ ਝੜਨੋਂ ਰੁਕ ਜਾਣਗੇ। ਗ੍ਰੇ ਵਾਲ ਜੋ ਹੈ ਨਾ, ਉਹ ਵੀ ਠੀਕ ਹੋਣਗੇ ਜੀ। ਜਿਵੇਂ ਬੱਚਿਆਂ ਦੇ ਵਾਲ ਬਹੁਤੇ ਹੁਣ, ਉਹ ਵੀ ਆਪਣੇ ਉਹਨਾਂ ਦੇ ਸਿਰ ਦੇ ਵੀ ਤੁਸੀਂ ਲਗਾ ਸਕਦੇ ਜੀ, ਇਹਦਾ ਕੋਈ ਨੁਕਸਾਨ ਨਹੀਂ ਆ। ਸਾਰੀਆਂ ਚੀਜ਼ਾਂ ਬੈਸਟ ਹੈ ਜੀ। ਇਹ ਦੇਖੋ ਜੀ, ਕਿਵੇਂ ਦਾ ਪੈਕ ਤਿਆਰ ਹੋ ਗਿਆ। ਇਵੇਂ ਤੁਸੀਂ ਆਪਣੇ ਵਾਲਾਂ ਦੇ ਉੱਪਰ ਲਗਾ ਲੈਣਾ, ਇਹਨੂੰ ਅਪਲਾਈ ਕਰ ਲੈਣਾ। ਪਹਿਲਾਂ ਤੁਸੀਂ ਰੂਟ ਦੇ ਵਿੱਚ ਲਗਾਉਣਾ ਆ। ਰੂਟ ਦੇ ਵਿੱਚ ਲਗਾ ਕੇ, ਤੁਸੀਂ ਰੂਟ ਦੇ ਵਿੱਚ ਲਗਾ ਕੇ ਫਿਰ ਤੁਸੀਂ ਲੈਂਥ ਤੇ ਲਗਾਉਣਾ ਆ। ਤੁਸੀਂ ਬਰਤਨ ਥੋੜਾ ਵੱਡਾ ਲੈ ਲੈਣਾ ਨਾ, ਮੇਰੇ ਕੋਲ ਥੋੜਾ ਨੀਚੇ ਗਿਰ ਗਿਆ, ਤੇ ਤੁਸੀਂ ਵੱਡਾ ਬਰਤਨ ਲੈ ਕੇ ਉਹਦੇ ਵਿੱਚ ਮਿਕਸ ਕਰਨਾ ਸਾਰਾ ਸਮਾਨ। ਆਂਵਲਾ ਤੇ ਸਿੱਕਾਕਾਈ ਮੈਂ ਮਿਕਸ ਕੀਤਾ ਹੋਇਆ, ਤੁਸੀਂ ਵੀ ਮਿਕਸ ਕਰਕੇ ਰੱਖ ਲਓ। ਜੇ ਤੁਸੀਂ ਅਲੱਗ ਰੱਖਣਾ ਚਾਹੁੰਦੇ, ਅਲੱਗ ਰੱਖ ਲਓ। ਦੋਨਾਂ ਦਾ ਹਾਫ ਹਾਫ ਚਮਚਾ ਜਾਂ ਇੱਕ ਇੱਕ ਚਮਚਾ ਤੁਸੀਂ ਪਾ ਲਓ। ਤਾਂ ਫਿਰ ਤੁਸੀਂ ਮੁਲਤਾਨੀ ਮਿੱਟੀ ਦੇ 2 ਚਮਚ ਪਾ ਲਓ। ਉਹ ਤੁਹਾਡੇ ਆਇਲ ਨੂੰ ਨਹੀਂ ਆਉਣ ਦੇਵੇਗੀ, ਆਇਲ ਨੂੰ ਕੰਟਰੋਲ ਕਰੇਗੀ ਮੁਲਤਾਨੀ ਮਿੱਟੀ ਤੁਹਾਡੇ ਵਾਲਾਂ ਦੇ ਵਿੱਚੋਂ। ਜਦੋਂ ਆਇਲ ਕੰਟਰੋਲ ਹੋਵੇਗਾ, ਤੁਹਾਡੇ ਵਾਲ ਬਿਲਕੁਲ ਨਹੀਂ ਝੜਨੇ, ਫਿਰ ਰੁਕ ਜਾਣਗੇ ਵਾਲ।
ਚੰਗੀ ਤਰ੍ਹਾਂ ਤੁਸੀਂ ਇਹਨੂੰ ਮਿਲਾਉਣਾ। ਮਿਲਾ ਕੇ ਤੁਸੀਂ ਰੂਟ ਤੋਂ ਲੈ ਕੇ ਲੈਂਥ ਤੱਕ ਪੂਰਾ ਪ੍ਰੋਪਰ ਤੁਸੀਂ ਇਹਨੂੰ ਲਗਾ ਦੇਣਾ। ਲਗਾ ਕੇ ਕੋਈ ਵੀ ਤੁਸੀਂ ਸ਼ਾਵਰ ਕੈਪ ਹੈ ਤੁਹਾਡੇ ਕੋਲ, ਉਹ ਤੁਸੀਂ ਆਪਣੇ ਸਿਰ ਦੇ ਉੱਪਰ ਲਗਾ ਲਓ, ਜਾਂ ਤੁਸੀਂ ਕੋਈ ਦੁਪੱਟਾ ਕੋਈ, ਹੈ ਨਾ, ਘਰ ਵਿੱਚ ਕੋਈ ਹੁੰਦਾ ਹੀ ਹੈ, ਉਸ ਨੂੰ ਆਪਣਾ ਕਵਰ ਕਰ ਲਓ ਆਪਣੇ ਸਿਰ ਨੂੰ ਪੂਰੇ ਨੂੰ, ਕਿਉਂਕਿ ਇਹ ਫਿਰ ਥੋੜ੍ਹਾ ਲਿਕਵਿਡ ਹੈ, ਕਈ ਵਾਰੀ ਡਿੱਗਦਾ ਆ। ਫਿਰ ਇਸ ਤਰ੍ਹਾਂ ਮੈਂ ਬੋਲ ਰਹੀ ਤਾਂ ਕਰਕੇ ਕਿ ਤੁਸੀਂ ਦੁਪੱਟੇ ਨਾਲ ਇਹਨੂੰ ਕਵਰ ਕਰ ਲੈਣਾ ਆਪਣੇ ਵਾਲਾਂ ਨੂੰ। ਇਹਨੂੰ ਅੱਧਾ ਘੰਟਾ ਜਾਂ ਘੰਟਾ, ਤੁਹਾਡੀ ਮਰਜ਼ੀ ਹੈ ਜੀ, ਜਿੰਨਾ ਤੁਹਾਡੇ ਕੋਲ ਟਾਈਮ ਆ ਤੁਸੀਂ ਰੱਖ ਸਕਦੇ ਜੀ। ਵੈਸੇ ਤਾਂ 1 ਘੰਟਾ ਪੂਰਾ ਤੁਸੀਂ ਇਹਨੂੰ ਰੱਖ ਲਓ। ਕੋਈ ਵੀ ਨੋਰਮਲ ਸ਼ੈਂਪੂ ਹੈਗਾ ਤੁਹਾਡੇ, ਜੋ ਤੁਸੀਂ ਸਟਰੋਂਗ ਜ਼ਿਆਦਾ ਹੋਵੇ ਨਾ, ਮਤਲਬ ਸ਼ੈਂਪੂ, ਨੋਰਮਲ ਜਿਹਾ ਸ਼ੈਂਪੂ ਲੈ ਕੇ ਤੁਸੀਂ ਆਪਣੇ ਵਾਲਾਂ ਨੂੰ ਕਲੀਨ ਕਰ ਲੈਣਾ, ਬਿਲਕੁਲ ਸਾਫ਼ ਕਰਨਾ। ਪਹਿਲਾਂ ਤੁਸੀਂ ਇਸ ਨੂੰ ਵਾਸ਼ ਕਰਨਾ ਹੈ ਚੰਗੀ ਤਰ੍ਹਾਂ। ਜੋ ਤੁਸੀਂ ਪੈਕ ਲਗਾਇਆ ਨਾ, ਪਹਿਲਾਂ ਇਹਨੂੰ ਚੰਗੀ ਤਰ੍ਹਾਂ ਵਾਸ਼ ਕਰਨਾ, ਫਿਰ ਤੁਸੀਂ ਸ਼ੈਂਪੂ ਲਾਉਣਾ। ਸ਼ੈਂਪੂ ਤੁਸੀਂ ਕਿਵੇਂ ਲਾਉਣਾ? ਥੋੜ੍ਹਾ ਜਿਹਾ ਪਾਣੀ ਲੈ ਲਓ, ਉਹਦੇ ਵਿੱਚ ਸ਼ੈਂਪੂ ਪਾ ਕੇ ਚੰਗੀ ਤਰ੍ਹਾਂ ਉਸ ਨੂੰ ਵਿੱਚ, ਹੈ ਨਾ, ਕਰ ਲਓ। ਉਹਨੂੰ ਜਿਵੇਂ ਉਹ ਬਣ ਜਾਂਦੀ ਵੈਸੇ ਝੱਗ ਵਗੈਰਾ, ਚੰਗੀ ਤਰ੍ਹਾਂ ਉਹਦੀ ਬਣਾਉਣੀ ਹੈ ਸ਼ੈਂਪੂ ਦੀ, ਫਿਰ ਹੀ ਤੁਸੀਂ ਆਪਣੇ ਮਤਲਬ ਹੇਅਰ ਨੂੰ ਵਾਸ਼ ਕਰਿਆ ਕਰੋ। ਡਾਇਰੈਕਟ ਤੁਸੀਂ ਸ਼ੈਂਪੂ ਆਪਣੇ ਵਾਲਾਂ 'ਤੇ ਨਾ ਕਰਿਆ ਕਰੋ, ਪਾਣੀ ਵਿੱਚ ਉਸ ਨੂੰ ਕਰਕੇ ਡਾਇਲੂਟ, ਫਿਰ ਹੀ ਸ਼ੈਂਪੂ ਨੂੰ ਕਰਿਆ ਕਰੋ। ਐਵੇਂ ਤੁਸੀਂ, ਮੈਂ ਤੁਹਾਨੂੰ ਦੱਸ ਦਿੱਤਾ ਹੁਣ ਸਾਰਾ ਤਰੀਕਾ ਕਿ ਤੁਸੀਂ ਲਗਾਉਣਾ ਕਿੱਦਾਂ। ਇਹ ਪੈਕ ਲਗਾ ਕੇ ਮੇਰੀਆਂ ਭੈਣਾਂ ਆਪਣਾ ਵੀ ਧਿਆਨ ਰੱਖਿਆ ਕਰੋ ਤੇ ਘਰ ਦੇ ਨਾਲ ਨਾਲ ਤੁਸੀਂ ਆਪਣਾ ਬਿਲਕੁਲ ਧਿਆਨ ਨਹੀਂ ਰੱਖਦੀਆਂ ਹੈਗੀਆਂ। ਤੁਸੀਂ ਆਪਣਾ ਵੀ ਹੇਅਰ ਦਾ, ਆਪਣੀ ਸਕਿਨ ਦਾ ਬਿਲਕੁਲ ਧਿਆਨ ਰੱਖਿਆ ਕਰੋ। ਅੱਧਾ ਘੰਟਾ, ਘੰਟਾ ਤੁਸੀਂ ਆਪਣੇ ਵਾਸਤੇ, ਇੱਕ ਅੱਧਾ ਘੰਟਾ ਹੀ ਕੱਢ ਲਿਆ ਕਰੋ ਆਪਣੇ ਹੇਅਰ ਵਾਸਤੇ, ਆਪਣੀ ਸਕਿਨ ਵਾਸਤੇ। ਜਿਵੇਂ ਅਸੀਂ ਆਪਣੇ ਫੇਸ ਦਾ ਧਿਆਨ ਰੱਖਦੇ, ਸਾਨੂੰ ਵਾਲਾਂ ਦਾ ਵੀ ਧਿਆਨ ਰੱਖਣਾ ਪੈਂਦਾ। ਮੈਂ ਜਦੋਂ ਦਾ ਇਹ ਪੈਕ ਲਗਾ ਰਹੀ ਹਾਂ ਨਾ, ਹੁਣ ਮੈਂ ਪੈਕ ਲਗਾਉਣਾ ਸੀ ਤੇ ਮੈਂ ਸੋਚਿਆ ਮੈਂ ਵੀਡੀਓ ਬਣਾਵਾਂ, ਆਪਣੀਆਂ ਭੈਣਾਂ ਨੂੰ ਦੱਸਾਂ ਕਿ ਤੁਸੀਂ ਵੀ ਇਹ ਪੈਕ ਲਗਾਓ ਤਾਂ ਤੁਹਾਡੇ ਵਾਲ ਬਿਲਕੁਲ ਨਹੀਂ ਝੜਨਗੇ। ਹੁਣ ਮੇਰੇ ਬਹੁਤ ਹੀ ਜ਼ਿਆਦਾ ਫਰਕ ਪੈ ਗਿਆ। ਪਹਿਲਾਂ ਤਾਂ ਨਾ ਬਹੁਤ ਜ਼ਿਆਦਾ ਮੇਰੇ ਵਾਲ ਝੜਦੇ ਸੀ। ਜਦੋਂ ਮੇਰੇ ਬੱਚੇ ਹੋਏ ਸਨ ਨਾ, ਮੇਰੇ ਵਾਲ, ਮੈਡੀਸਨ ਵਗੈਰਾ ਅਸੀਂ ਖਾਂਦੇ ਹਾਂ ਤੇ ਹੈ ਨਾ, ਇੰਨੀ ਕੇਅਰ ਨਹੀਂ ਹੁੰਦੀ ਉਸ ਟਾਈਮ। ਹੁਣ ਅਸੀਂ ਫ੍ਰੀ ਹਾਂ, ਹੁਣ ਅਸੀਂ ਆਪਣੀ ਕੇਅਰ ਵੀ ਕਰ ਸਕਦੇ ਹਾਂ। ਤੇ ਤੁਸੀਂ ਮਤਲਬ ਮੇਰੇ ਵਾਲ ਬਿਲਕੁਲ ਹੁਣ ਨਹੀਂ ਗੇ ਝੜਦੇ। ਤੇ ਮੈਂ ਹਫਤੇ ਦੇ ਵਿੱਚ ਇੱਕ ਵਾਰ ਇਹ, ਇੱਕ ਵਾਰ ਮੈਂ ਤੁਹਾਨੂੰ ਪਹਿਲਾਂ ਦੱਸਿਆ ਹੋਇਆ ਫਲੈਕਸੀਡ ਔਰ ਉਹ ਐਲੋਵੇਰਾ ਜੈਲ ਦਾ, ਉਹ ਦੋਨੋਂ ਚੀਜ਼ਾਂ ਦਾ ਮਤਲਬ ਲਗਾਉਂਦੀ ਹਾਂ। ਹਫਤੇ 'ਚ ਇੱਕ ਵਾਰ ਇਹ ਲਗਾਉਂਦੀ, ਇੱਕ ਵਾਰ ਉਹ ਲਗਾ ਲੈਂਦੀ ਹਾਂ। ਮਤਲਬ ਹਫਤੇ 'ਚ ਦੋ ਵਾਰ ਮੈਂ ਆਪਣੇ ਸਿਰ ਦੇ ਉੱਪਰ ਪੈਕ ਲਗਾਉਂਦੀ ਹਾਂ ਇਹ ਵਾਲਾ ਮਾਸਕ ਇੱਕ ਵਾਰ ਤੇ ਇੱਕ ਵਾਰ ਅਲਸੀ ਵਾਲਾ, ਜੋ ਮੈਂ ਤੁਹਾਨੂੰ ਪਹਿਲਾਂ ਹੀ ਵੀਡੀਓ ਪਾਈ ਹੋਈ, ਉਹ ਵੀ ਤੁਸੀਂ ਦੇਖ ਸਕਦੇ ਜੇ। ਬਹੁਤ ਵਧੀਆ ਰਿਜ਼ਲਟ ਆਵੇਗਾ ਮੇਰੀਆਂ ਭੈਣਾਂ, ਇਸ ਨੂੰ ਇੱਕ ਵਾਰ ਟਰਾਈ ਕਰਕੇ ਦੇਖੋ। ਹਫਤੇ 'ਚ ਇੱਕ ਦਿਨ ਲਗਾ ਲਓ, ਤੁਹਾਨੂੰ ਆਪਣੇ ਆਪ ਹੀ ਰਿਜ਼ਲਟ ਵਧੀਆ ਆਉਣਾ। ਔਰ ਜੋ ਵੀ ਮੇਰੀ ਵੀਡੀਓ ਦੇਖਦਾ, ਲਾਈਕ, ਸਬਸਕ੍ਰਾਈਬ ਔਰ ਸ਼ੇਅਰ ਕਰਿਆ ਕਰੋ, ਤੋ ਸੋਹਣੇ ਸੋਹਣੇ ਕਮੈਂਟ ਵੀ ਕਰਿਆ ਕਰੋ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।